ਰਮਣਾ, ਸੱਕ ਜਾ ਕੀ ਲਈ ਹੋਣੀ ਆ?
ਇਹ ਸੱਕ ਨਹੀਂ ਜੀ, ਗੁਣਾਂ ਦੀ ਗੁਥਲੀ ਹੈ ਤਾਂ।
ਗੁਣਾਂ ਦੀ ਗੁਥਲੀ ਕਿਵੇਂ?
ਬਹੁਤ ਵਧੀਆ ਚੀਜ਼ ਹੈ ਜੀ, ਇਹਨੂੰ ਅਕਸਰ ਪੁਰਾਣੇ ਟਾਈਮ 'ਚ ਦੰਦਾਸਾ ਕਹਿੰਦੇ ਹੁੰਦੇ ਸੀਗੇ।
ਅੱਛਾ, ਦਦਾਸਾ ਜਿਹੜਾ ਆਪਣਾ ਬੁੜੀਆਂ ਪਹਿਲਾਂ ਲਿਆ ਕੇ ਰੱਖਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ। ਤੇ ਪੁਰਾਣੇ ਟਾਈਮ 'ਚ ਮਤਲਬ ਦੰਦ ਵੀ ਨਹੀਂ ਐਵੇਂ ਸੀਗੇ ਵੀ ਡਿੱਗ ਪੈਂਦੇ ਸੀਗੇ ਜਾਂ ਖਰਾਬ ਹੋ ਜਾਂਦੇ ਸੀ, ਬਹੁਤ ਵਧੀਆ ਰਹਿੰਦੇ ਸੀ, ਨਾ ਕੋਈ ਕੀੜਾ ਲੱਗਦਾ ਸੀ, ਲੋਕ ਮਤਲਬ ਮੂੰਹ ਵਿੱਚ ਜਿਹੜੀਆਂ ਬਿਮਾਰੀਆਂ ਸੀ ਉਹ ਤੋਂ ਬਚੇ ਰਹਿੰਦੇ ਸੀ। ਪਰ ਅੱਜ ਕੱਲ੍ਹ ਤਾਂ ਇਹਨੂੰ ਭੁੱਲਦੇ ਹੀ ਜਾ ਰਹੇ ਨੇਗੇ।
ਸਹੀ ਗੱਲ ਆ ਜੀ, ਜਾਣਦੇ ਨਹੀਂ ਕੋਈ। ਮੈਨੂੰ ਵੀ ਹੁਣ ਤੁਹਾਡੇ ਦੱਸੇ ਤੋਂ ਪਤਾ ਲੱਗਿਆ, ਨਹੀਂ ਮੈਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਕੀ ਆਈਟਮ ਆ।
ਹਾਂਜੀ, ਜਦੋਂ ਦੁਕਾਨ
ਮੈਂ ਤਾਂ ਕਿ ਕਿਤੇ ਉਹੀ ਇੱਧਰੋਂ ਕੋਈ ਸੱਕ ਜਿਹਾ ਚੱਕੀ ਹੋਣੀ।
ਨਹੀਂ ਨਹੀਂ ਜੀ, ਜਦੋਂ ਦੁਕਾਨ ਤੇ ਗਏ ਤਾਂ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਬਹੁਤ ਬਹੁਮੁੱਲੀ ਚੀਜ਼ ਪਈ ਆ, ਤੇ ਮੈਂ ਲਈ ਤੇ ਮੈਂ ਕਿਹਾ ਚਲੋ ਇਹ ਮਤਲਬ ਦੋਸਤਾਂ ਨਾਲ ਵੀ ਆਪਾਂ ਸ਼ੇਅਰ ਕਰਦੇ ਆ ਵੀ ਇਹਦੇ ਬਹੁਤ ਸਾਰੇ ਫਾਇਦੇ ਨੇਗੇ।
ਕੀ ਕੀ ਫਾਇਦੇ ਨੇ ਰਮਨ ਫਿਰ ਇਹਦੇ?
ਜਿਵੇਂ ਇਹਨੂੰ ਆਪਾਂ ਥੋੜਾ ਜਿਹਾ ਸ਼ੱਕ, ਮਤਲਬ ਜਿਹੜਾ ਥੋੜਾ ਜਿਹਾ ਇਹਦਾ ਪੀਸ ਲੈ ਲੈਣਾ, ਇਹ ਤਾਂ ਮਤਲਬ ਕਾਫੀ ਸਾਲ ਹੀ ਚੱਲ ਜਾਂਦਾ, ਐਵੇਂ ਨਹੀਂ ਹੈਗਾ ਵੀ ਇਹ ਖਰਾਬ ਹੋ ਜਾਊਗਾ। ਥੋੜਾ ਜਿਹਾ ਪੀਸ ਲੈ ਕੇ ਜੇਕਰ ਟਾਈਮ ਹੈਗਾ ਤਾਂ ਆਪਾਂ ਇਹਨੂੰ ਪਾਣੀ 'ਚ ਭਿਉਂ ਦੇਣਾਗਾ ਤੇ ਉਸ ਤੋਂ ਬਾਅਦ ਯੂਜ਼ ਕਰਨਾ। ਨਹੀਂ ਆਪਾਂ ਜੇਕਰ ਨਹੀਂ ਟਾਈਮ ਹੈਗਾ ਤਾਂ ਥੋੜਾ ਜਿਹਾ ਸ਼ੱਕ, ਥੋੜੇ ਜਿਹੇ ਸੱਕ ਨੂੰ ਤੋੜ ਕੇ ਦੰਦਾਂ ਹੇਠ ਮਤਲਬ ਚਬਾ ਕੇ ਇਹਨੂੰ ਪੋਲਾ ਜਿਹਾ ਕਰ ਲੈਣਾ, ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਦੰਦਾਂ ਤੇ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ, 3 ਤੋਂ 5 ਮਿੰਟ ਆਪਾਂ ਇਹਨੂੰ ਲਗਾਤਾਰ ਕਰ ਲੈਣਾਗਾ, ਤੇ ਉਸ ਤੋਂ ਬਾਅਦ ਕੁਰਲੀਆਂ ਨਾਲ ਆਪਾਂ ਜਿਹੜਾ ਮੂੰਹ ਆ ਉਹਨੂੰ ਸਾਫ਼ ਕਰ ਲੈਣਾ।
ਜਿਵੇਂ ਆਪਾਂ ਮਲੱਠੀ ਚੱਬਦੇ ਹਾਂ।
ਜੇਕਰ ਮਤਲਬ ਕਈ ਵਾਰ ਆਪਾਂ ਨੂੰ ਐਵੇਂ ਲੱਗੇ ਵੀ ਇਹ ਥੋੜਾ ਜਿਹਾ ਮਤਲਬ ਕੌੜਾ ਜਿਹਾ ਹੁੰਦਾ ਗਾ, ਮੂੰਹ ਜਿਹਨੂੰ ਮਚਾਉਂਦਾ ਗਾ, ਜੇਕਰ ਆਪਣੇ ਐਵੇਂ ਮਹਿਸੂਸ ਹੁੰਦਾ ਤਾਂ ਆਪਾਂ ਬਰੱਸ਼ ਕਰ ਸਕਦੇ, ਨਹੀਂ ਇਹਦਾ ਕੋਈ ਸਾਈਡ ਇਫੈਕਟ ਨਹੀਂ, ਹੌਲੀ ਹੌਲੀ ਮਤਲਬ ਜਿਹੜਾ ਮੂੰਹ ਸੈੱਟ ਹੋ ਜਾਂਦਾ ਜੀ।
ਤੇ ਇੱਕ ਰਮਨ, ਜਿਹੜਾ ਦੰਦਾਂ ਤੇ ਬਹੁਤ ਹੀ ਜ਼ਿਆਦਾ ਕਰਿਆੜਾ ਲੱਗ ਜਾਂਦਾ ਹਨਾ, ਉਹ ਕਈ ਵਾਰੀ ਤਾਂ ਉਹ ਪੇਸਟਾਂ ਨਾਲ ਵੀ ਨਹੀਂ, ਆਪਾਂ ਮਹਿੰਗੇ ਤੋਂ ਮਹਿੰਗਾ ਪੇਸਟ ਲੈ ਕੇ ਰੱਖ ਲਈਏ ਉਹਦੇ ਨਾਲ ਵੀ ਨਹੀਂ ਪੱਟਿਆ ਜਾਂਦਾ, ਉਹ ਲਾਹ ਦਿੰਦਾ ਇਹ?
ਹਾਂਜੀ, ਜਿਵੇਂ ਪੁਰਾਣੇ ਟਾਈਮ 'ਚ ਤਾਂ ਕੋਈ ਵੀ ਪੇਸਟ ਨਹੀਂ ਹੁੰਦਾ ਸੀਗਾ, ਜਿਵੇਂ ਪੁਰਾਣਾ ਬਹੁਤ ਮਤਲਬ ਟਾਈਮ ਸੀ ਉਦੋਂ ਇਹੀ ਯੂਜ਼ ਕਰਦੇ ਸੀ ਜੀ। ਇਹਦੇ ਨਾਲ ਜਿਹੜੀਆਂ ਦੰਦ ਵਿਚਲੀਆਂ ਬਿਮਾਰੀਆਂ ਨੇ, ਜਿਵੇਂ ਪਾਇਰੀਆ ਹੋ ਗਿਆ, ਮਸੂੜਿਆਂ 'ਚ ਵੀ ਜਿਵੇਂ ਬਹੁਤ ਜ਼ਿਆਦਾ ਖੂਨ ਨਿਕਲਦਾ, ਜਾਂ ਮਸੂੜਿਆਂ ਦੀ ਸੋਜ ਆ, ਜਾਂ ਕੀੜਾ ਲੱਗਿਆ ਹੋਇਆ, ਜਾਂ ਦੰਦਾਂ ਤੇ ਮਤਲਬ ਬਲੈਕ ਸਪੌਟ ਜੇ ਬਣ ਜਾਂਦੇ ਨੇ ਕਿ, ਜਾਂ ਜਿਵੇਂ ਕਹਿ ਦਿੰਦੇ ਆਪਾਂ ਕਰਿਆੜਾ ਜੰਮ ਗਿਆ ਵੀ ਬਹੁਤ ਹੀ ਜ਼ਿਆਦਾ ਗੰਦੇ ਦੰਦ ਲੱਗਦੇ ਨੇ, ਕੋਈ ਵੀ ਮਤਲਬ ਚੀਜ਼ ਵਰਤੀ ਜਾਗੇ ਨਹੀਂ ਮਤਲਬ ਸੈੱਟ ਹੁੰਦੇ, ਤਾਂ ਉਹਦੇ ਵਾਸਤੇ ਤੁਸੀਂ ਇਹ ਜ਼ਰੂਰ ਅਪਣਾ ਕੇ ਦੇਖੋ। ਇਹ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਡੇਲੀ ਯੂਜ਼ ਕਰਨਾ ਹੈਗਾ, ਇਹ ਹਫਤੇ ਵਿੱਚ ਇੱਕ ਜਾਂ ਦੋ ਵਾਰੀ ਜਦੋਂ ਆਪਾਂ ਯੂਜ਼ ਕਰਾਂਗੇ ਤਾਂ ਆਪਾਂ ਨੂੰ ਬਹੁਤ ਵਧੀਆ ਰਾਹਤ ਮਿਲੂਗੀ। ਸੋ ਜਿਵੇਂ ਜਿਨ੍ਹਾਂ ਦੇ ਮੂੰਹ 'ਚੋਂ ਬਹੁਤ ਹੀ ਜ਼ਿਆਦਾ ਬਦਬੂ ਆਉਂਦੀ ਆ, ਉਹ ਵੀ ਇਹਨੂੰ ਜੇਕਰ ਯੂਜ਼ ਕਰਨਗੇ ਹਫਤੇ ਵਿੱਚ ਇੱਕ ਵਾਰ ਤਾਂ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਣਗੇ ਜੀ।
ਠੀਕ ਹੈ ਜੀ, ਬਦਬੂ ਵੀ ਆਉਣੋਂ ਹਟਾਉਂਦਾ ਹੈ।
ਹਾਂਜੀ ਹਾਂਜੀ। ਤੇ ਜੇਕਰ ਜਦੋਂ ਆਪਣੇ ਐਵੇਂ ਲੱਗੇ ਵੀ ਆਪਣੇ ਦੰਦਾਂ ਵਿੱਚ ਕੋਈ ਵੀ ਮਤਲਬ ਵੀ ਪ੍ਰੋਬਲਮ ਨਹੀਂ ਰਹੀ, ਬਹੁਤ ਵਧੀਆ ਨਾ, ਫਿਰ ਆਪਾਂ ਇਹਨੂੰ ਮਹੀਨੇ 'ਚ ਇੱਕ ਅੱਧੀ ਵਾਰ ਯੂਜ਼ ਕਰ ਸਕਦੇ ਹਾਂ ਜੀ, ਇੱਕ ਦੋ ਵਾਰ। ਸੋ ਬਹੁਤ ਵਧੀਆ ਕੰਮ ਦੀ ਚੀਜ਼ ਹੈ ਜੀ ਇਹ, ਕੋਈ ਆਮ ਸੱਕ ਨਹੀਂ, ਗੁਣਾਂ ਦੀ ਗੁਥਲੀ ਹੈਗੀ। ਇਹਦੇ ਨਾਲ ਜਿਹੜੀ ਮਸੂੜਿਆਂ ਦਾ ਜਿਹੜਾ ਕਲਰ ਆ ਉਹ ਵੀ ਬਹੁਤ ਸੋਹਣਾ ਹੋ ਜਾਂਦਾ। ਜਿਨ੍ਹਾਂ ਦੇ ਬੁੱਲ ਬਹੁਤ ਹੀ ਜ਼ਿਆਦਾ ਕਾਲੇ ਨੇਗੇ, ਉਹਨਾਂ ਦੀ ਵੀ ਇਹ ਕਾਲਸ ਨੂੰ ਮਤਲਬ ਵੀ ਸਾਫ਼ ਜੇ ਕਰ ਦਿੰਦਾ, ਥੋੜ੍ਹਾ ਥੋੜ੍ਹਾ ਬੁੱਲਾਂ ਤੇ ਵੀ ਲਗਾ ਸਕਦੇ।
ਠੀਕ ਹੈ, ਬੁੱਲਾਂ ਦੀ ਕਾਲਸ ਵੀ ਲਾਉਂਦਾ ਹੈਗਾ। ਮਤਲਬ ਜਿਵੇਂ ਹੁਣ ਕਈ ਵਾਰੀ ਉਹੀ ਠੰਡ ਕਰਕੇ ਆਪਾਂ ਮੱਲੋ ਮੱਲੀ ਜੀਭ ਜੀ ਵੱਜ ਜਾਂਦੀ ਆ, ਹਵਾ ਚੱਲਦੀ ਹੁੰਦੀ ਆ ਤੇ ਬੁੱਲ ਆਪਣੇ ਕਾਲੇ ਜੇ ਹੋ ਜਾਂਦੇ ਆ।
ਹਾਂਜੀ, ਉਹਦੇ ਵਾਸਤੇ ਵੀ ਵਧੀਆ ਜੀ। ਤੇ ਇਹ ਜਿਵੇਂ ਹੁਣ ਕੀੜਾ ਲੱਗਿਆ ਹੁੰਦਾ ਤਾਂ ਆਪਾਂ ਜਾੜਾਂ ਨੇ ਇਹਨੂੰ ਚੰਗੀ ਤਰ੍ਹਾਂ ਚਬਾ ਲੈਣਾ, ਸੋ ਜਿਹੜਾ ਕੀੜਾ ਉਹਨੂੰ ਵੀ ਖਤਮ ਕਰਦਾ। ਸੋ ਇੰਨੀ ਵਧੀਆ ਚੀਜ਼ ਆ ਜੀ ਇਹ। ਜਿਵੇਂ ਮਸੂੜਿਆਂ ਚੋਂ ਸੋਜ ਹੋ ਜਾਂਦੀ ਹੈ ਜਾਂ ਖੂਨ ਨਿਕਲਣ ਲੱਗ ਜਾਂਦਾ ਹੈਗਾ, ਵੀ ਸੋਜ ਨਾਲ ਵੀ ਬਹੁਤ ਜ਼ਿਆਦਾ ਆਪਾਂ ਨੂੰ ਐਵੇਂ ਲੱਗਦਾ ਵੀ ਦੰਦਾਂ 'ਚ ਵੀ ਬਹੁਤ ਜ਼ਿਆਦਾ ਦਰਦ ਹੁੰਦਾ ਹੈਗਾ, ਸੋ ਜਿਨ੍ਹਾਂ ਦੇ ਦੰਦਾਂ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ, ਜਿਵੇਂ ਤੱਤਾ ਠੰਡਾ ਲੱਗਦਾ, ਉਹ ਚੀਜ਼ ਨੂੰ ਵੀ ਠੀਕ ਕਰਦਾ ਜੀ। ਸੋ ਇਹ ਬਹੁਤ ਹੀ ਵਧੀਆ ਚੀਜ਼ ਹੈ ਜੀ ਤੇ ਜ਼ਰੂਰ ਅਪਣਾਇਓ, ਕਿਉਂਕਿ ਆਪਾਂ ਤਾਂ ਭੁੱਲਦੇ ਜਾ ਰਹੇ ਹਾਂ, ਜੋ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ ਉਹ ਬਹੁਤ ਹੀ ਜ਼ਿਆਦਾ ਕੰਮ ਦੀਆਂ ਹੁੰਦੀਆਂ ਸੀ। ਇਹ ਜਿਵੇਂ ਅਖਰੋਟ ਆ ਦਰਖਤ ਹੈ ਜੀ, ਉਹਦਾ ਇੱਕ ਸੱਕ ਹੁੰਦਾ ਗਾ, ਜਿਹੜੀ ਇਹ ਚੀਜ਼ ਆ।
ਅਖਰੋਟ ਦੇ ਦਰਖਤ ਦਾ ਸੱਕ, ਮਤਲਬ ਅਖਰੋਟ ਦੇ ਪੌਦੇ ਦਾ ਸੱਕ ਆ ਇਹ।
ਹਾਂਜੀ, ਇਹਨੂੰ ਦੰਦਾਸਾ ਕਹਿੰਦੇ ਨੇ ਜੀ। ਤੇ ਮਤਲਬ ਤੁਸੀਂ ਜੇਕਰ ਮਤਲਬ ਆਨਲਾਈਨ ਮੰਗਵਾਉਣਾ ਤਾਂ ਤੁਸੀਂ ਦੰਦਾਸਾ ਭਰ ਕੇ ਇਹਨੂੰ ਮੰਗਵਾ ਸਕਦੇ ਹੋ, ਨਹੀਂ ਉਹ ਵੀ ਆਮ
ਵਾਲਨਟ ਸਕਿਨ ਜਾਂ ਕੁਛ ਇਹੋ ਜਿਹਾ ਭਰ ਕੇ ਦੇਖ ਲਓ Walnut peel.
ਪੀਲ ਕਹਿੰਦੇ ਨੇ ਜੀ। ਹਾਂਜੀ, ਵਾਲਨਟ ਪੀਲ ਕਹਿੰਦੇ ਨੇਗੇ। ਤੇ ਆਪਾਂ ਆਨਲਾਈਨ ਆਰਡਰ ਕਰਕੇ ਵੀ ਮੰਗਵਾ ਸਕਦੇ ਹਾਂ ਤੇ ਮਹੀਨੇ ਵਿੱਚ ਇੱਕ ਦੋ ਵਾਰ ਯੂਜ਼ ਕਰ ਸਕਦੇ ਹਾਂ। ਜੇਕਰ ਕੋਈ ਮਤਲਬ ਜ਼ਿਆਦਾ ਪ੍ਰੋਬਲਮ ਆ, ਫਿਰ ਹਫਤੇ ਵਿੱਚ ਇੱਕ ਜਾਂ ਦੋ ਵਾਰ ਜਦੋਂ ਆਪਾਂ ਯੂਜ਼ ਕਰਾਂਗੇ ਇੱਕ ਦੋ ਹਫਤੇ, ਤਾਂ ਆਪਾਂ ਨੂੰ ਮਤਲਬ ਫਰਕ ਮਹਿਸੂਸ ਹੋਊਗਾ। ਸੋ ਬਹੁਤ ਵਧੀਆ ਚੀਜ਼ ਹੈ ਜੀ ਤੇ ਡੇਲੀ ਨਹੀਂ ਇਹਨੂੰ ਵਰਤਣਾ।
ਡੇਲੀ ਨਹੀਂ ਵਰਤਣਾ ਹੈਗਾ ਮਤਲਬ? ਹਫਤੇ 'ਚ ਆਪਾਂ ਦੋ ਕੁ ਵਾਰੀ ਵਰਤ ਸਕਦੇ ਹਾਂ।
ਹਾਂਜੀ।
ਤੇ ਜਿਵੇਂ ਹੁਣ ਕਾਲੇ ਬੁੱਲਾਂ ਦੀ ਪ੍ਰੋਬਲਮ ਆ, ਮਸੂੜੇ ਸੁੱਜੇ ਨੇ, ਦੰਦਾਂ ਤੇ ਕਰਿਆੜਾ ਜੰਮਿਆ ਹੋਇਆ, ਲੱਗਿਆ ਹੋਇਆ, ਮਤਲਬ ਸਾਰੇ ਦੰਦਾਂ ਦੀ ਹਰੇਕ ਪ੍ਰੋਬਲਮ ਦਾ ਹੱਲ ਆ ਇਹ।
ਕੀੜਾ ਹਾਂਜੀ, ਤੇ ਜ਼ਰੂਰ ਅਪਣਾਇਓ ਜੀ। ਤੇ ਤੁਸੀਂ ਜਦੋਂ ਦੇਖੋਗੇ ਤੁਹਾਨੂੰ ਮਤਲਬ ਆਪਣਾ ਮੂੰਹ ਹੀ ਬਹੁਤ ਹੀ ਜ਼ਿਆਦਾ ਫਰੈਸ਼ ਲੱਗੂਗਾ, ਮਤਲਬ ਐਵੇਂ ਲੱਗੂ ਵੀ ਕੋਈ ਵਧੀਆ ਚੀਜ਼ ਹੀ ਕਰੀ ਹੋਈ ਆ, ਮਤਲਬ ਹਰੇਕ ਪੇਸਟ ਨਾਲੋਂ ਵਧੀਆ ਚੀਜ਼ ਹੈ ਜੀ, ਜ਼ਰੂਰ ਅਪਣਾ ਕੇ ਦੇਖਿਓ।
ਹਾਂਜੀ ਰਮਨ, ਇੱਕ ਗੱਲ ਦੱਸੋ ਇੱਕ ਰਮਨ, ਹੁਣ ਜਿਵੇਂ ਅਕਸਰ ਹੀ ਆਪਾਂ ਕਹਿ ਦਿੰਦੇ ਵੀ ਇਹ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਨਾ।
ਹਾਂਜੀ।
ਤਾਂ ਫਾਇਦੇ ਆ ਤਾਂ ਕੁਛ ਨਾ ਕੁਛ ਉਹਦਾ ਮਤਲਬ ਨੁਕਸਾਨ ਜਾਂ ਕੁਛ ਉਹ ਹੁੰਦਾਗਾ, ਤੇ ਇਹਦੇ ਕੋਈ ਸਾਈਡ ਇਫੈਕਟ ਜਾਂ ਮਤਲਬ ਕੜਵਾ ਟੇਸਟ ਕਿਵੇਂ ਜਿਹਾ ਇਹਦਾ ਕੋਈ ਉਹ ਜਿਹੀ?
ਥੋੜਾ ਜਿਹਾ ਕੌੜਾ ਤਾਂ ਹੈਗਾ ਜੀ, ਮਤਲਬ ਆਪਣਾ ਐਵੇਂ ਲੱਗੂ ਮੂੰਹ ਜਿਹਾ ਮੱਚ ਰਿਹਾ ਹੈਗਾ, ਪਰ ਇਹ ਆਪਾਂ ਐਵੇਂ ਨਹੀਂ ਹੈਗਾ ਵੀ ਆਪਾਂ ਡੇਲੀ ਯੂਜ਼ ਕਰਨਾਗਾ। ਹਫਤੇ ਵਿੱਚ ਇੱਕ ਜਾਂ ਦੋ ਵਾਰ ਜਦੋਂ ਆਪਾਂ ਯੂਜ਼ ਕਰਾਂਗੇ, 3 ਕੁ ਮਿੰਟ ਕਰ ਸਕਦੇ ਹਾਂ, 5 ਕੁ ਮਿੰਟ ਕਰ ਸਕਦੇ ਹਾਂਗੇ, ਤਾਂ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਜੀ। ਤੇ ਇਹ ਆਪਾਂ ਬਸ ਐਵੇਂ ਵੀ ਨਹੀਂ ਹੈਗਾ ਵੀ ਆਪਾਂ ਹਫਤੇ ਦੇ ਹਫਤੇ ਹੀ ਕਰਨਾਗਾ। ਜਦੋਂ ਆਪਾਂ ਨੂੰ ਐਂ ਲੱਗੂ ਵੀ ਆਪਣੇ ਵਧੀਆ ਮਤਲਬ ਵੀ ਜਿਹੜੇ ਦੰਦ ਆ ਉਹ ਵਧੀਆ ਚਮਕਦਾਰ ਬਣ ਗਏ, ਤਾਂ ਮਹੀਨੇ 'ਚ ਇੱਕ ਦੋ ਵਾਰ ਆਪਾਂ ਇਹਨੂੰ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਤੇ ਕਲਰ ਰਮਨ, ਜਿਵੇਂ ਤੂੰ ਕਹਿੰਦੀ ਸੀ ਇੱਕ ਇਹਦਾ ਕਲਰ ਵੀ ਆ ਜਾਂਦਾ ਹੈਗਾ ਹਨਾ?
ਹਾਂਜੀ, ਜੀਭ ਨੂੰ ਵੀ ਚੜ ਜਾਂਦਾ, ਮਸੂੜਿਆਂ ਨੂੰ ਵੀ, ਬੁੱਲਾਂ ਨੂੰ ਵੀ। ਜਿਨ੍ਹਾਂ ਨੂੰ ਨਹੀਂ ਕਲਰ ਪਸੰਦ ਉਹ ਤਾਂ ਰਾਤ ਨੂੰ ਹੀ ਕਰ ਲੈਣ, ਤੇ ਨਹੀਂ ਆਪਾਂ ਦਿਨੇ ਇਹਨੂੰ ਯੂਜ਼ ਕਰ ਸਕਦੇ ਹਾਂ। ਮਤਲਬ ਵਧੀਆ ਕਲਰ ਜਿਹਾ ਆਉਂਦਾ।
ਪੱਕਾ ਰੰਗ ਤਾਂ ਨਹੀਂ ਚੜਦਾ ਰਮਨ? ਲੈ
ਨਹੀਂ ਜੀ, ਲੈ ਜਾਂਦਾ ਜੀ। ਤੇ ਦੰਦ ਵੀ ਬਹੁਤ ਹੀ ਜ਼ਿਆਦਾ ਚਮਕਦਾਰ ਤੇ ਸੋਹਣੇ ਬਣ ਜਾਂਦੇ ਨੇ। ਸੋ ਜ਼ਰੂਰ ਅਪਣਾਇਓ, ਹਰੇਕ ਮਤਲਬ ਮੂੰਹ ਦੀ ਬਿਮਾਰੀ ਦਾ ਇਹ ਇਲਾਜ ਹੈ ਜੀ, ਜਿਹਨੂੰ ਆਪਾਂ ਭੁੱਲਦੇ ਜਾ ਰਹੇ ਹਾਂ, ਪਰ ਬਹੁਤ ਹੀ ਵਧੀਆ ਨੈਚੁਰਲ ਚੀਜ਼ ਹੈ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।